ਹਾਂਜੀ, ਸਤਿ ਸ਼੍ਰੀ ਅਕਾਲ ਜੀ। ਗੁਆਂਢੀ ਤੋਂ ਕਦੇ ਵੀ ਇਹ ਚੀਜ਼ ਮੰਗ ਕੇ ਨਾ ਲਿਆਓ ਜੀ। ਤੁਹਾਨੂੰ ਆਪਾਂ ਦੱਸਦੇ ਹਾਂ। ਇੱਕ ਪਹਿਲਾਂ ਤੁਹਾਨੂੰ ਦੱਸਦੇ ਹਾਂ, ਗੁਰੂ ਘਰ ਦੇ ਵਿੱਚ ਕਦੇ ਵੀ ਤੁਸੀਂ ਜਦੋਂ ਵੀ ਜਾਂਦੇ ਹੈਗੇ, ਨਿੰਦਿਆ ਚੁਗਲੀ ਬਿਲਕੁਲ ਨਹੀਂ ਕਿਸੇ ਦੀ ਵੀ ਕਰਨੀ ਤੇ ਕਿਸੇ ਨੂੰ ਮਾੜੇ ਬਚਨ ਨਹੀਂ ਬੋਲਣੇ, ਸ਼ਾਂਤ ਰਹਿਣਾ। ਤੇ ਗੁਰੂ ਘਰ ਦੇ ਵਿੱਚ ਜਾ ਕੇ ਕਿਸੇ ਤੋਂ ਪੈਸੇ ਉਧਾਰ ਨਾ ਲਓ। ਜੇ ਤੁਹਾਡੇ ਕੋਲ ਮੱਥਾ ਟੇਕਣ ਨੂੰ ਪੈਸੇ ਹੈ ਨਹੀਂ ਤਾਂ ਤੁਸੀਂ, ਕੋਈ ਗੁਰੂ ਤੁਹਾਨੂੰ ਇਹ ਨਹੀਂ ਕਹਿੰਦਾ ਕਿ ਮੇਰੇ ਮੂਹਰੇ ਭਾਣ ਹੀ ਧਰ, ਪੈਸੇ ਧਰ ਕੇ ਮੱਥਾ ਟੇਕ। ਨਹੀਂ, ਤੁਸੀਂ ਵੈਸੇ ਵੀ ਨਮਸਕਾਰ ਕਰ ਸਕਦੇ ਹੋਗੇ, ਪਰ ਕਿਸੇ ਤੋਂ ਉਧਾਰ ਲੈ ਕੇ ਪੈਸੇ ਜਦੋਂ ਮੱਥਾ ਟੇਕਦੇ ਹੋ ਨਾ ਤੁਸੀਂ, ਤਾਂ ਤੁਹਾਨੂੰ ਪਰਮਾਤਮਾ ਉਧਾਰ ਮੰਗਣ ਜੋਗਰੀ ਕਰ ਦਿੰਦਾ, ਤੁਸੀਂ ਹਮੇਸ਼ਾ ਉਧਾਰ ਹੀ ਮੰਗਦੇ ਰਹਿੰਦੇ ਹੋ। ਇਹਦੇ ਲਈ ਜੀ ਪਲੀਜ਼ ਕਦੇ ਵੀ ਤੁਸੀਂ ਗੁਰੂ ਘਰ ਜਾ ਕੇ ਕਿਸੇ ਤੋਂ ਉਧਾਰ ਲੈ ਕੇ ਪੈਸੇ ਮੱਥਾ ਨਾ ਟੇਕੋ। ਚਾਹੇ ਤੁਸੀਂ ਵਾਪਸ ਕਰ ਦਿੰਦੇ ਹੋ, ਪਰ ਪਰਮਾਤਮਾ ਦੀ ਸ਼ਰਨ ਦੇ ਵਿੱਚ ਤੁਸੀਂ ਇੱਕ ਗੁਨਾਹਗਾਰ ਬਣ ਜਾਂਦੇ ਹੋ। ਠੀਕ ਹੈ ਨਾ ਜੀ? ਕਦੇ ਵੀ ਆਪਦੇ ਗੁਆਂਢੀ ਦੇ ਘਰੋਂ ਅਚਾਰ ਨਾ ਲਓ, ਕੋਈ ਖੱਟੀ ਚੀਜ਼ ਨਾ ਲਓ। ਸ਼ਾਮ ਜਦੋਂ ਸ਼ਾਮ ਰਹਿਰਾਸ ਦਾ ਟਾਈਮ ਹੋ ਜਾਂਦਾ, ਉਦੋਂ ਗੁਆਂਢੀ ਦੇ ਘਰੋਂ ਦੁੱਧ, ਦਹੀਂ, ਚਿੱਟੀਆਂ ਚੀਜ਼ਾਂ, ਯਾਨੀ ਦੁੱਧ ਤੋਂ ਬਣੀ ਕੋਈ ਵੀ ਚੀਜ਼ ਨਾ ਲਓ। ਨਮਕ ਕਦੇ ਵੀ ਨਾ ਲੈ ਕੇ ਦੁਖਦਾਈ ਹੁੰਦੀਆਂ। ਛੁਰੀ, ਚਾਕੂ, ਝਾੜੂ, ਇਹੋ ਜਿਹੀਆਂ ਚੀਜ਼ਾਂ ਗੁਆਂਢੀ ਤੋਂ ਆਪਾਂ ਨੂੰ ਨਹੀਂ ਲੈਣੀਆਂ ਚਾਹੀਦੀਆਂ। ਕੋਈ ਤਵਾ, ਕੜਾਹੀ, ਚਕਲਾ, ਵੇਲਣ, ਚਿਮਟਾ, ਰਸੋਈ ਦੀ ਵਰਤੋਂ ਵਾਲੀਆਂ ਚੀਜ਼ਾਂ ਵੀ ਆਪਾਂ ਨੂੰ ਗੁਆਂਢੀ ਤੋਂ ਨਹੀਂ ਲੈਣਾ ਲੈਣੀਆਂ ਚਾਹੀਦੀਆਂ। ਇਹਦੇ ਨਾਲ ਘਰ ਦੇ ਵਿੱਚ ਨੁਕਸਾਨ ਨੁਕਸਾਨ ਹੁੰਦਾ, ਕਲਾ ਕਲੇਸ਼ ਵੱਧ ਜਾਂਦਾ, ਤੁਹਾਡੇ ਘਰ ਦੇ ਵਿੱਚ ਬਿਮਾਰੀਆਂ, ਦਰਿੱਦਰਤਾ ਦਾ ਵਾਸ ਹੋ ਜਾਂਦਾ। ਧੰਨਵਾਦ।